ਆ ਬਈ ਦੀਵਾਨ ਟੋਡਰਮੱਲ ਦੀ ਹਵੇਲੀ ਹੈ ਨਾ। ਇੱਕ ਨਾ ਰਸਤਾ ਜਾਂਦਾ ਦੀਵਾਨ ਟੋਡਰਮੱਲ ਦੀ ਹਵੇਲੀ ਦੇ ਨਾਲ ਦੀ। ਇਹ ਗਾਂਹ ਨਾ ਪਤਾ ਨਹੀਂ ਮਸੀਤਾਂ, ਪਤਾ ਨਹੀਂ ਕੀ ਚੀਜ਼ ਆ, ਉਹਦੇ ਕਬਰਾਂ ਕਬਰਾਂ ਵੀ ਬਣੀਆਂ ਨੇ। ਹੈ ਇਹ ਫਤਿਹਗੜ੍ਹ ਸਾਹਿਬ 'ਚ। ਤੇ ਉਹਦੇ ਇਤਿਹਾਸ ਬਾਰੇ ਕਿਸੇ ਨੂੰ ਕੁਛ ਨਹੀਂ ਪਤਾ, ਦੇਖਣ ਹਰੇਕ ਵਗ ਜਾਂਦਾ। ਤੇ ਬਈ ਕਿ ਜੇ ਤੁਹਾਡੇ ਚੋਂ ਕਿਸੇ ਨੂੰ ਪਤਾ, ਜੋ ਵੀ ਆਪਣੀ ਵੀਡੀਓ ਦੇਖ ਰਿਹਾ, ਕਿ ਕੀ ਗੱਲ ਆ, ਕੀ ਬਾਤ ਆ ਨਾ, ਤੇ ਜ਼ਰੂਰ ਦੱਸਿਓ, ਤਾਂ ਜੋ ਕਿ ਆਪਾਂ ਸੰਗਤ ਨੂੰ ਦੱਸ ਸਕੀਏ ਵੀ ਇੱਥੇ ਆਹ ਇਤਿਹਾਸ ਆ, ਕਿਹਦੀਆਂ ਕਬਰਾਂ ਉਹ, ਕੀ ਗੱਲਬਾਤ ਆ। ਚੱਲਦੇ ਆਪਾਂ ਗਾਹਾਂ, ਤੁਹਾਨੂੰ ਵਿਖਾਉਣੇ ਆ, ਖੇਤਾਂ ਦੇ ਵਿੱਚ ਆ ਜਮਾਂ। ਦੋ ਤਿੰਨ ਬਣੀਆਂ ਹੋਈਆਂ ਨੇ ਇੱਥੇ।
ਚਾਰ ਆ ਬਈ।
ਤੇ ਪਤਾ ਕਿਸੇ ਨੂੰ ਹੈ ਨਹੀਂ, ਤੇ ਵਿੱਚ ਉਹਦੇ ਹੈਗੀਆਂ ਕਬਰਾਂ ਬਣੀਆਂ ਹੋਈਆਂ।
ਪਈਆਂ ਵੀ ਉਵੇਂ ਆ ਉਹ।
ਇੱਕ ਤਾਂ ਤੁਹਾਨੂੰ ਸਾਹਮਣੇ ਦਿਖ ਰਹੀ ਹੋਊ ਹਲਕੀ ਹਲਕੀ ਧੁੰਦ 'ਚ। ਆਹ ਸੀਗੀ, ਇੱਥੇ ਜਾਵਾਂਗੇ ਆਪਾਂ।
ਜਿਹੜੇ ਆਹ ਮਕਬਰੇ ਆ।
ਇੱਥੇ ਨਾ ਬਈ ਜਿਹੜੇ ਦੋ ਮਕਬਰੇ ਬਣੇ ਹੋਏ ਆ, ਤੁਹਾਨੂੰ ਆਪਾਂ ਵਿਖਾਵਾਂਗੇ ਵੀ। ਤੇ ਇੱਥੋਂ ਨਾ ਇੱਕ ਬਈ ਬਾਬਾ ਲੋਕਲ ਆ, ਸਾਨੂੰ ਇਹ ਟੱਕਰਿਆ ਸੀ, ਤੇ ਇਹਨੂੰ ਆਪਾਂ ਇਤਿਹਾਸ ਪੁੱਛਦੇ ਹਾਂ, ਕੀ ਇਤਿਹਾਸ ਹੈ ਇੱਥੋਂ ਦਾ ਤੇ ਕੀ ਗੱਲਬਾਤ ਆ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਭਾਈ।
ਬਾਪੂ, ਜਿਹੜੇ ਉਹ ਦੋਨੇ ਮਸੀਤਾਂ ਜੋ ਵੀ ਕੁਝ ਬਣਿਆ ਗਾ, ਉਹਦਾ ਕੀ ਇਤਿਹਾਸ ਆ ਵੀ ਜੋ ਸੰਗਤ ਨੂੰ ਪਤਾ ਲੱਗ ਸਕੇ?
ਹਾਂਜੀ। ਉਹਦਾ ਇਤਿਹਾਸ ਇਹ ਹੈ ਜੀ, ਇਹ ਗੁਰੂ ਔਰ ਚੇਲਾ ਤੇ।
ਠੀਕ ਆ ਜੀ।
ਹੈਂ, ਗੁਰੂ ਨੇ ਪਹਿਲਾਂ ਮਕਬਰਾ ਬਣਾਤਾ, ਚੇਲੇ ਨੇ ਨਾ, ਚੇਲੇ ਨੇ ਪਹਿਲਾਂ ਮਕਬਰਾ ਬਣਾਤਾ, ਗੁਰੂ ਨੇ ਪਿੱਛੇ ਬਣਾਇਆ।
ਠੀਕ ਆ।
ਆਹ ਇਤਿਹਾਸ ਆ, ਸ਼ੁਰੂ ਤੋਂ ਅਸੀਂ ਸੁਣਦੇ ਆਉਂਦੇ।
ਜਿਹੜਾ ਤੁਸੀਂ ਸੁਣਦੇ ਆਏ ਹੋ।
ਹਾਂਜੀ।
ਆਪਦੇ ਪਿਓ ਦਾਦਿਆਂ ਤੋਂ।
ਆਹ ਪਿਓ ਦਾ।
ਠੀਕ ਆ। ਇਹ ਇੱਥੋਂ ਦਾ ਲੋਕਲ ਵਸਨੀਕ ਆ ਬਾਈ, ਆਪਾਂ ਇਹਨੂੰ ਪੁੱਛਿਆ ਬਾਬੇ ਨੂੰ ਵੀ ਉੱਥੋਂ ਦਾ ਕੀ ਇਤਿਹਾਸ ਆ। ਉਹ ਕਹਿੰਦਾ ਵੀ ਦੋ ਮਿਸਤਰੀ ਸੀਗੇ, ਇੱਕ ਗੁਰੂ ਤੇ ਇੱਕ ਚੇਲਾ। ਇਹ ਦੋ ਮਕਬਰਿਆਂ ਦੀ ਆਪਸ ਵਿੱਚ ਉਹਨਾਂ ਦੀ ਸ਼ਰਤ ਲਾ ਲਈ ਜਾਂ ਜਦੋਜਹਿਦ ਹੋ ਗਈ, ਕੁਛ ਵੀ ਲਾ ਲਓ।
ਹਾਂਜੀ ਹਾਂ।
ਤੇ ਇੱਕ ਤਾਂ ਚੇਲੇ ਨੇ ਪਹਿਲਾਂ ਬਣਾਤਾ ਤੇ ਉਹਦੇ ਗੁਰੂ ਨੇ ਬਾਅਦ ਚ ਬਣਾਇਆ।
ਬਾਅਦ ਚ ਬਣਾ।
ਤੇ ਆਪਾਂ ਤੁਹਾਨੂੰ ਵਿਖਾਵਾਂਗੇ ਵੀ ਜਿਹੜਾ ਗੁਰੂ ਚੇਲੇ ਨੇ ਬਣਾਈ ਆ ਉਹ।
ਜਿਹੜਾ ਚੇਲੇ ਵਾਲਾ ਪਰਲਾ ਜੀ।
ਠੀਕ ਆ ਜੀ, ਵੱਡੀ ਆ ਜਿਹੜੀ।
ਆਹ ਉਹ ਪਰਲੀ ਆ।
ਠੀਕ ਆ।
ਉਰਲਾ।
ਇਹ ਉਰਲਾ ਗੁਰੂ ਦਾ।
ਉਰਲਾ ਗੁਰੂ।
ਠੀਕ ਆ।
ਹਾਂਜੀ ਹਾਂ।
ਓਕੇ ਬਾਪੂ ਜੀ, ਧੰਨਵਾਦ ਤੁਹਾਡਾ ਜਿਹੜੀ ਇੰਨੀ ਜਾਣਕਾਰੀ ਦਿੱਤੀ, ਕਿਉਂਕਿ ਇਸ ਦੀ ਜਾਣਕਾਰੀ ਕਿਸੇ ਨੂੰ ਪਤਾ ਨਹੀਂ ਸੀਗੀ।
ਕਿਸੇ ਨੂੰ ਪਤਾ ਨਹੀਂ ਆ ਜਾਂਦੇ ਆ, ਹੁਣ ਕਿੰਨੀ ਸੰਗਤ ਜਾਂਦੀ ਆ ਦੇਖੋ।
ਵੀ ਅਗਲੇ ਆ ਤਾਂ ਜਾਂਦੇ ਆ। ਕਿਸੇ ਨੂੰ ਕੁਛ ਨਹੀਂ ਪਤਾ। ਮੈਂ ਤਾਂ ਤੁਹਾਨੂੰ ਰੋਕਿਆ ਪੁੱਛਣ ਦੇ ਮਾਰੇ ਨਹੀਂ।
ਹਾਂਜੀ।
ਓਕੇ ਬਾਪੂ, ਤੁਹਾਡਾ ਧੰਨਵਾਦ ਬਹੁਤ ਬਹੁਤ। ਹੁਣ ਤੁਹਾਨੂੰ ਆਪਾਂ ਕੋਲ ਜਾ ਕੇ ਵਿਖਾਵਾਂਗੇ ਵੀ ਕਿਹੜੀ ਗੁਰੂ ਨੇ ਬਣਾਈ ਸੀ ਤੇ ਕਿਹੜੀ ਚੇਲੇ ਨੇ ਬਣਾਈ ਸੀਗੀ। ਆਹ ਸਾਹਮਣੇ ਰਹਿ ਗਈਆਂ ਉਹ ਬਈ ਦੋਨੇ ਮਕਬਰੇ। ਇਹ ਮਕਬਰੇ ਬਣੇ ਹੋਏ ਆ, ਹੈ ਮੁਸਲਮਾਨਾਂ ਦੇ ਉਸ ਟਾਈਮਾਂ 'ਚ।
ਆ ਬਈ ਚੇਲੇ ਨੇ ਬਣਾਈ ਸੀ।
ਆਹ ਚੇਲੇ ਦੀ ਸੀ ਕਿ ਉਹ ਚੇਲੇ ਦੀ ਸੀ?
ਆਹ ਚੇਲੇ ਦੀ ਸੀ।
ਇਹ ਚੇਲੇ ਦੀ ਹਵੇਲੀ ਸੀ, ਉਹ ਉਸਤਾਦ ਦੀ।
ਜਿਹੜੀ ਆਹ ਤੁਸੀਂ ਹਵੇਲੀ ਦੇਖ ਰਹੇ ਹੋ, ਇਹ ਵੀ ਚੇਲੇ ਨੇ ਬਣਾਈ ਸੀਗੀ। ਬਾਕੀ ਤੁਸੀਂ ਇਤਿਹਾਸ ਪਹਿਲਾਂ ਸੁਣ ਲਿਆ ਨਾ। ਆਹ ਹਵੇਲੀ ਆ ਉਹ ਜਿਹੜੀ ਚੇਲੇ ਨੇ ਬਣਾਈ ਸੀਗੀ, ਤੇ ਜਿਹੜੀ ਉਹ ਮਗਰ ਆ ਗਈ, ਜਦੋਂ ਆਪਾਂ ਉੱਥੇ ਜਾਵਾਂਗੇ, ਉਹ ਗੁਰੂ ਨੇ ਬਣਾਈ ਸੀਗੀ। ਤੁਹਾਨੂੰ ਪ੍ਰੋਪਰ ਦਿਖਾਉਣਾ ਹੈ ਵਿੱਚੋਂ ਵੀ ਕਿਸ ਤਰ੍ਹਾਂ ਦੀ ਹੈਗੀ ਹੈ। ਇਹਦੀ ਵੀ ਦੇਖਭਾਲ ਹੈਗੀ ਆ ਨਾ, ਤੇ ਇਹਦੀ ਰਿਪੇਅਰ ਹੁੰਦੀ ਰਹਿੰਦੀ ਆ। ਆਹ ਇਹਦੇ ਵਿੱਚ ਦੋ ਕਮਰਾਂ ਬਣੀਆਂ ਹੋਈਆਂ ਨੇ। ਇਹ ਨਹੀਂ ਪਤਾ ਵੀ ਹੁਣ ਆਪਾਂ ਨੂੰ ਕਿਹਦੀਆਂ ਬਣੀਆਂ ਨਾ। ਸਾਰੀਆਂ ਇਹ ਨਿੱਕੀ ਇੱਟ ਦੀਆਂ ਬਣੀਆਂ ਹੋਈਆਂ ਨੇ, ਸਾਰੀਆਂ ਨਿੱਕੀ ਇੱਟ ਦੀਆਂ ਬਣੀਆਂ ਹੋਈਆਂ। ਆਹ ਪੌੜੀਆਂ ਨੇ ਉੱਪਰ ਜਾਣ ਨੂੰ। ਚੱਲਦੇ ਹਾਂ ਆਪਾਂ ਉੱਪਰ ਜਾ ਕੇ ਦੇਖਦੇ ਹਾਂ ਕਿ ਉੱਪਰਲਾ ਕੀ ਮਾਹੌਲ ਆ। ਆਏ। ਆ ਜਾ। ਉੱਪਰ ਤਾਂ ਬਸ ਬਈ ਆਹੀ ਕਮਰਾ ਬਣਿਆ ਤੇ ਬਾਕੀ ਆਪਾਂ ਤਾਂਹਾਂ ਜਾ ਕੇ ਦੇਖਦੇ ਹਾਂ। ਆਹ ਸੀ ਪੌੜੀਆਂ ਇੱਧਰ ਹੋਰ, ਇੱਧਰ ਆਹ ਸੀ ਉੱਪਰ ਪੌੜੀਆਂ ਵੀ ਚੜ੍ਹ ਕੇ ਜਾਂਦੇ ਤਾਂ ਪੂਰਾ ਸਿਖਰ ਚੜ੍ਹਿਆ ਜਾਂਦਾ। ਆਹ ਉੱਪਰਲੇ ਦੀ, ਉੱਪਰਲੀ ਲੋਕੇਸ਼ਨ ਆ ਗਈ। ਆਹ ਤੁਸੀਂ ਵੇਖ ਸਕਦੇ ਹੋ। ਕਾਰਾਗਰੀ ਦੇਖੋ ਮਿਸਤਰੀਆਂ ਦੀ ਨਾ, ਕਿਹੜੇ ਲੋਟ ਛੱਤਾਂ ਪਾਈਆਂ ਨੇ, ਆਹ ਛੱਤ ਆ ਗਈ। ਇੱਕ ਪੌੜੀਆਂ ਇੱਧਰ ਦੀ ਜਾਂਦੀਆਂ ਨੇ। ਪੌੜੀਆਂ ਇਹਦੇ ਵਿੱਚ ਘੇਰੇ ਨਹੀਂ ਆਉਂਦੇ ਬਈ, ਇੱਧਰ ਇੱਕ ਆ ਗਈਆਂ ਤੇ ਇੱਕ ਇੱਥੇ ਫੇਰ ਆ ਗਈਆਂ। ਇੱਧਰ ਆ ਗਈਆਂ ਸੀ। ਪੌੜੀਆਂ ਦੇ ਵਿੱਚ ਤਿੰਨ ਪਾਸਿਓਂ ਆਈ ਜਾਂਦਾ।